ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ banga ਲਾਗੇ ਪਿੰਡ ਮਜਾਰੀ ਵਿਖੇ ਇੱਕ ਹਾਦਸਾ, ਇੱਕ ਦਰਦਨਾਕ ਹਾਦਸਾ, ਜਿਸ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਜਾਨ ਜਾ ਚੁੱਕੀ ਹੈ। ਦੱਸ ਦਈਏ ਕਿ ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ, ਉਸ ਦੇ ਆਧਾਰ ਤੇ ਗੱਲ ਕਰੀਏ ਕਿ ਇੱਕ Scorpio ਗੱਡੀ, ਜਿਸ ਦਾ number P B zero six A F zero one two three, ਪ੍ਰਤੱਖਦਰਸ਼ੀਆਂ ਦੇ ਕਹਿਣ ਦੇ ਮੁਤਾਬਿਕ ਇਸ ਗੱਡੀ ਨੂੰ ਇੱਕ ਮਹਿਲਾ ਚਲਾ ਰਹੀ ਸੀ ਔਰ ਗੱਡੀ ਪਿੱਛੋਂ ਤੇਜ਼ ਰਫ਼ਤਾਰ ਵਿੱਚ ਆ ਰਹੀ ਸੀਗੀ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਚਾਲਕ ਦਾ ਗੱਡੀ ਉੱਤੋਂ ਕੰਟਰੋਲ ਚੱਕਿਆ ਜਾਂਦਾ ਹੈ, ਗੱਡੀ ਤੇਜ਼ ਰਫ਼ਤਾਰ ਵਿੱਚ ਹੁੰਦੀ ਹੈ, ਗੱਡੀ ਬੇਕਾਬੂ ਹੋ ਜਾਂਦੀ ਹੈ ਔਰ ਸਭ ਤੋਂ ਪਹਿਲਾਂ ਗੱਡੀ ਇੱਕ ਮੋਟਰਸਾਈਕਲ ਪਲਟੀਨਾ ਨੂੰ ਟੱਕਰ ਮਾਰਦੀ ਹੈ। ਮੋਟਰਸਾਈਕਲ ਦਾ number P B zero nine Y ਤਰਿਆਨਵੇਂ ਸੰਤਾਲੀ ਹੈ ਔਰ ਦੱਸਿਆ ਜਾ ਰਿਹਾ ਹੈ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਿ ਜਿਹੜੇ ਮੋਟਰਸਾਈਕਲ ਸਵਾਰ ਅਤੇ ਮੋਟਰਸਾਈਕਲ Scorpio ਦੇ ਮੋਹਰਲੇ ਟਾਇਰਾਂ ਵਿੱਚ ਬੁਰੀ ਤਰ੍ਹਾਂ ਫਸ ਜਾਂਦੇ ਹਨ ਅਤੇ Scorpio ਗੱਡੀ ਬੇਕਾਬੂ ਹੋ ਕੇ ਉਸ ਤੋਂ ਬਾਅਦ ਸੜਕ ਤੇ ਜਾ ਰਹੇ, ਆਪਣੀ ਸਾਈਡ ਤੇ ਜਾ ਰਹੇ ਇੱਕ ਭੂੰਡ ਟੈਂਪੂ ਨੂੰ ਟੱਕਰ ਮਾਰਦੀ ਹੈ, ਜੋ ਕਿ ਇਸ ਹਾਦਸੇ ਤੋਂ ਬਾਅਦ, ਇਸ ਟੱਕਰ ਤੋਂ ਬਾਅਦ ਸੜਕ ਤੇ ਪਲਟ ਜਾਂਦਾ ਹੈ ਅਤੇ ਕਿਨਾਰੇ ਤੇ ਢੇਰ ਹੋ ਜਾਂਦਾ ਹੈ। ਲੇਕਿਨ ਉਸ ਤੋਂ ਬਾਅਦ ਹਾਲਾਤ ਗੰਭੀਰ ਇਸ ਕਰਕੇ ਬਣ ਜਾਂਦੇ ਹਨ ਕਿਉਂਕਿ ਟੈਂਪੂ ਜਦੋਂ ਸੜਕ ਤੇ ਪਲਟ ਜਾਂਦਾ ਹੈ, ਉਸ ਤੋਂ ਬਾਅਦ ਵੀ ਸਟਾਰਟ ਰਹਿੰਦਾ ਹੈ ਔਰ ਖਤਰਾ ਬਣ ਜਾਂਦਾ ਹੈ ਕਿ ਕਿਤੇ ਟੈਂਪੂ ਨੂੰ ਅੱਗ ਨਾ ਲੱਗ ਜਾਵੇ। ਇੰਦਰਜੀਤ ਸ਼ਰਮਾ ਮੱਲੂਪੋਤਾ ਪਿੰਡ ਦੇ, ਜੋ ਕਿ ਟੈਂਪੂ ਚਾਲਕ ਹਨ, ਉਹਨਾਂ ਦੇ ਸਿਰ ਤੇ ਗੰਭੀਰ ਸੱਟ ਵੱਜਦੀ ਹੈ। ਉਹਨਾਂ ਦੀ ਨਾਲ ਦੀ ਸੀਟ ਤੇ ਬੈਠੇ ਗੁਰਨਾਮ ਬੰਗੜ, ਉਹਨਾਂ ਦੇ ਵੀ ਸਿਰ ਤੇ ਸੱਟ ਵੱਜਦੀ ਹੈ ਔਰ ਦੱਸਿਆ ਜਾ ਰਿਹਾ ਕਿ ਟੈਂਪੂ ਵਿੱਚ ਸਕੂਲੀ ਬੱਚੇ ਵੀ ਸਵਾਰ ਸਨ, ਜਿਨ੍ਹਾਂ ਦੇ ਦਰਮਿਆਨੀਆਂ ਸੱਟਾਂ ਵੱਜੀਆਂ ਹਨ, ਮਾਮੂਲੀ ਸੱਟਾਂ ਵੱਜੀਆਂ ਹਨ। ਕੁਝ ਹੋਰ ਵੀ ਸਵਾਰੀਆਂ ਸਨ ਜਿਨ੍ਹਾਂ ਦੇ ਮਾਮੂਲੀ ਸੱਟਾਂ ਵੱਜੀਆਂ, ਲੇਕਿਨ ਡਾਕਟਰ ਦੇ ਕਹਿਣ ਦੇ ਮੁਤਾਬਿਕ ਪੰਜ ਵਿਅਕਤੀਆਂ ਦੇ ਗੰਭੀਰ ਸੱਟਾਂ ਵੱਜੀਆਂ ਔਰ ਪੀੜਤਾਂ ਨੂੰ ਫਿਰ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾ ਵਿਖੇ ਐਡਮਿਟ ਕਰਾਇਆ ਗਿਆ, ਜਿੱਥੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਮਹਿਲਾ ਬਜ਼ੁਰਗ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਹੈ, ਜੋ ਕਿ ਦੱਸਿਆ ਜਾ ਰਿਹਾ ਕਿ ਟੈਂਪੂ ਵਿੱਚ ਸਵਾਰ ਸਨ। ਔਰ ਲੋਕਾਂ ਵੱਲੋਂ ਇਹ ਗੱਲ ਜ਼ਾਹਰ ਕੀਤੀ ਗਈ ਹੈ ਕਿ Scorpio ਪਿੱਛੇ ਬਹੁਤ ਤੇਜ਼ ਰਫ਼ਤਾਰ ਵਿੱਚ ਆ ਰਹੀ ਸੀ, ਜੋ ਜਿਸ ਨੂੰ ਕਿ ਇੱਕ ਮਹਿਲਾ ਚਲਾ ਰਹੀ ਸੀਗੀ। Scorpio ਦਾ ਸੰਤੁਲਨ ਵਿਗੜਦਾ ਹੈ, ਪਹਿਲਾਂ ਚਪੇਟ ਵਿੱਚ ਪਲਟੀਨਾ ਮੋਟਰਸਾਈਕਲ ਆਉਂਦਾ, ਉਸ ਤੋਂ ਬਾਅਦ ਭੂੰਡ ਟੈਂਪੂ ਨੂੰ ਟੱਕਰ ਵੱਜਦੀ ਹੈ, ਟੈਂਪੂ ਸੜਕ ਤੇ ਕਿਨਾਰੇ ਜਾ ਕੇ ਢੇਰ ਹੋ ਜਾਂਦਾ ਹੈ, ਪਲਟ ਜਾਂਦਾ ਹੈ। ਡਰਾਈਵਰ ਦੇ ਅਤੇ ਸਵਾਰੀਆਂ ਦੇ ਸੱਟਾਂ ਵੱਜਦੀਆਂ ਨੇ, ਲੇਕਿਨ ਖਤਰਾ ਵੱਧ ਜਾਂਦਾ ਹੈ ਕਿਉਂਕਿ ਟੈਂਪੂ ਬੰਦ ਨਹੀਂ ਹੁੰਦਾ ਤਾਂ ਮੌਕੇ ਤੇ ਇੱਕ ਵਿਅਕਤੀ ਪਹੁੰਚ ਕੇ ਟੈਂਪੂ ਨੂੰ ਬੰਦ ਕਰਦਾ ਹੈ, ਨਹੀਂ ਤਾਂ ਅੱਗ ਲੱਗਣ ਦਾ ਖਤਰਾ ਸੀ। ਸਵਾਰੀਆਂ ਅੰਦਰ ਹਫੜਾ ਦਫੜੀ ਮੱਚ ਜਾਂਦੀ ਹੈ ਕਿ ਬਾਹਰ ਕਿਵੇਂ ਨਿਕਲਣਾ। ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਟੈਂਪੂ ਕਿੰਨਾ ਭਾਰਾ ਹੁੰਦਾ ਔਰ ਪਿੱਛੋਂ ਕਿੰਨੀ ਰਫ਼ਤਾਰ ਵਿੱਚ Scorpio ਗੱਡੀ ਆਈ ਹੋਵੇਗੀ। Scorpio ਗੱਡੀ ਦੀ ਗੱਲ ਕਰੀਏ ਤਾਂ ਉਸ ਦਾ ਵੀ ਅੱਗਿਓਂ ਕਾਫੀ ਨੁਕਸਾਨ ਹੁੰਦਾ, ਕਾਫੀ ਨੁਕਸਾਨੀ ਜਾਂਦੀ ਹੈ। Scorpio ਗੱਡੀ ਦਾ ਬੋਨਟ ਟੁੱਟ ਜਾਂਦਾ ਹੈ। Scorpio Scorpio ਗੱਡੀ ਦੇ ਚਾਲਕ ਜਿਹੜੇ ਗੱਡੀ ਦੇ ਬਾਹਰ ਖੜੇ ਨਜ਼ਰ ਆਉਂਦੇ ਆ, ਲੇਕਿਨ ਮਾੜੀ ਖਬਰ ਜਿਹੜੀ ਸਾਹਮਣੇ ਇਹ ਆ ਰਹੀ ਹੈ ਕਿ ਇੱਕ ਬਜ਼ੁਰਗ ਮਹਿਲਾ ਦੇ ਇਸ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਔਰ ਤਸਵੀਰਾਂ ਅਸੀਂ ਤੁਹਾਨੂੰ banga ਦੇ ਨੇੜਲੇ ਪਿੰਡ ਮਜਾਰੀ ਤੋਂ ਦਿਖਾ ਰਹੇ ਹਾਂ, ਜਿੱਥੇ ਟੈਂਪੂ ਤੁਹਾਨੂੰ ਸੜਕ ਤੇ ਢੇਰ ਹੋਇਆ ਨਜ਼ਰ ਆ ਰਿਹਾ, ਪਲਟਿਆ ਹੋਇਆ ਨਜ਼ਰ ਆਇਆ। ਪੁਲਿਸ ਮੌਕੇ ਤੇ ਪਹੁੰਚਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਪੁਲਿਸ ਮੁਲਾਜ਼ਮ ਵੀ ਉੱਥੇ ਪਹੁੰਚਦੇ ਹਨ ਤੇ ਜਿਹੜੀ ਕਾਰ ਚਾਲਕ, Scorpio ਕਾਰ ਚਾਲਕ ਗ੍ਰਿਫਤ ਵਿੱਚ ਲੈ ਲਿਆ ਜਾਂਦਾ ਹੈ ਔਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਹੁਣ ਦੇਖਿਆ ਜਾ ਰਿਹਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਆਹੋ, ਪੱਤਰਕਾਰ।
ਹਾਂਜੀ, ਇਹ ਕੀ ਨਾਂ ਜੀ ਤੁਹਾਡਾ?
ਇੰਦਰਜੀਤ ਸ਼ਰਮਾ ਜੀ।
ਇਹ ਕਿਹੜਾ ਪਿੰਡ ਹੈ ਜੀ?
ਬੰਗੇ। ਹਾਂਜੀ, ਮੱਲੂ ਪੋਤਾ ਜੀ।
ਕਿਹੜਾ ਪਿੰਡ ਆ? ਅੱਛਾ, ਟੈਂਪੂ ਤੁਸੀਂ ਚਲਾਉਂਦੇ ਹੋ?
ਹਾਂ, ਟੈਂਪੂ ਮੈਂ ਚਲਾਉਂਦਾ ਸੀ।
ਇਹ ਜਿਹੜਾ accident ਹੋਇਆ, ਦੱਸੋਗੇ ਇਹਦੇ ਬਾਰੇ?
ਹਾਂਜੀ, ਉਹਦੇ ਬਾਰੇ ਇੱਦਾਂ ਜੀ, ਮੈਂ ਉੱਥੋਂ ਚੱਲਿਆ, ਦੋ ਸਵਾਰੀਆਂ ਮੈਂ ਆਪਣੇ ਦੂਜੇ ਕੀ ਨਾ ਜੇ ਜੇ ਪੈਲੇਸ 'ਤੇ ਲਾਹੀਆਂ।
ਹਾਂਜੀ।
ਜੇ ਜੇ ਪੈਲੇਸ 'ਤੇ ਲਾਹ ਕੇ ਅਤੇ ਇਹ ਭਾਈ ਸਾਹਿਬ ਉਹ ਜਿਹੜੇ ਆ ਉਹ ਪਿੱਛੇ ਖੜ੍ਹੇ ਸੀ। ਮੈਂ ਕਿਹਾ ਭਾਅ ਜੀ ਤੁਸੀਂ ਆਪਣੇ ਆਓ, ਗੱਲਾਂ ਬਾਤਾਂ ਕਰਦੇ ਮੂਹਰੇ ਜਾਂਦੇ ਹਾਂ, ਤੁਸੀਂ ਮੂਹਰੇ ਬਹਿ ਜਾਓ। ਉੱਥੋਂ ਬੈਠ ਕੇ ਮੈਨੂੰ ਲੱਗਦਾ ਹਾਲੇ ਵੀਹ ਕੁ ਮੀਟਰ ਗਏ ਹੋਣੇ ਆ। ਉਸ ਵੇਲੇ ਪਤਾ ਲੱਗਾ ਜਦੋਂ ਤਾੜ ਤਾੜ ਹੋ ਗਈ, ਪਿੱਛੋਂ ਆ ਕੇ ਗੱਡੀ ਉਹਨਾਂ ਨੇ ਮਾਰਤੀ। ਮੁੜ ਕੇ ਉੱਥੋਂ ਅਸੀਂ ਨਿਕਲੇ ਬੜੀ ਮੁਸ਼ਕਿਲ ਨਾਲ। ਮੈਂ ਇਹਨਾਂ ਦੇ ਉੱਪਰ ਚੜ੍ਹਿਆ ਅਤੇ ਇਹ ਮੈਨੂੰ ਕਹਿੰਦੇ ਮੈਨੂੰ ਕੱਢ। ਮੈਂ ਕਿਹਾ ਮੈਂ ਬਾਹਰ ਨਿਕਲਦਾ ਤਾਂ ਹੀ ਕੱਢੂੰਗਾ ਤੁਹਾਨੂੰ। ਇਹਨਾਂ ਨੂੰ ਬ- ਬੜੀ ਮੁਸ਼ਕਿਲ ਨਾਲ ਮੈਂ ਵਿੱਚੋਂ ਕੱਢ ਕੇ ਅਤੇ ਬਾਹਰ ਆਏ। ਬਾਹਰ ਆ ਕੇ ਦੇਖਿਆ ਤਾਂ ਕਿ ਸਵਾਰੀਆਂ ਦੇ ਸੱਟਾਂ ਸੀਗੀਆਂ। ਹੁਣ ਕਿੰਨੀਆਂ ਕਿ ਕਿਸੇ ਦੇ ਇਹਨਾਂ ਦਾ ਹੁਣ ਪਤਾ ਨਹੀਂ ਲੱਗਾ ਹੈਗਾ। ਉੱਥੇ ਆਪਣੇ ਮੇਰੇ ਸਵਾਰੀਆਂ ਮੈंने ਚਾਰ ਕੁ ਹੋਣੀਆਂ, ਚਾਰ ਪੰਜ ਕੁ।
ਕਿੰਨੀਆਂ ਕਿੰਨੀਆਂ ਸਵਾਰੀਆਂ ਸੀਗੀਆਂ ਜੀ?
ਦੋ ਬੱਚੇ ਸੀਗੇ, ਉਹ ਪਿੱਛੇ ਬੈਠੇ ਸੀ ਸਨ, ਉਹ ਪਰਲੇ ਪਾਸੇ ਡਿੱਗੇ।
ਪਿੱਛੇ ਮੋਟਰਸਾਈਕਲ ਤੇ ਕਿਸੇ ਨੇ ਮਾਰਤੀ ਹੈ ਟੀਵੀ ਸੀ ਤੇ ਪਤਾ ਨਹੀਂ ਇਸ ਤਰ੍ਹਾਂ ਕਦੀ
ਹੁਣ ਪਹਿਲਾਂ ਮੋਟਰਸਾਈਕਲ 'ਚ ਮਾਰੀ ਹੈ ਗੱਡੀ, ਉਹ ਤੋਂ ਬਾਅਦ ਸਾਡੇ 'ਚ ਮਾਰੀ ਹੈ। ਇਹ ਹੁਣ ਪਤਾ ਨਹੀਂ ਮੈਂ ਗੱਡੀ ਲੱਗੀ ਕੀ ਲੱਗਾ, ਉੱਥੇ ਗੱਡੀ ਖੜ੍ਹੀ ਹੈ। ਇਹਨਾਂ ਬੰਦਿਆਂ ਨੇ ਦੱਸਿਆ। ਮੈਂ ਕਿਹਾ ਸਾਡੇ ਲੱਗਾ ਕੀ ਹੈ? ਕਹਿੰਦੇ ਜੀ ਉਹ Scorpio ਗੱਡੀ ਜਿਹੜੀ ਹੈ ਉਹ ਲੱਗੀ ਹੈ।
ਕੋਈ ਜਾਣਕਾਰੀ ਹੈਗੀ ਹੈ ਮੋਟਰਸਾਈਕਲ ਵਾਲਿਆਂ ਦੇ ਵੀ ਸੱਟਾਂ ਲੱਗੀਆਂ
ਕੋਈ ਲੇਡੀਜ਼ ਆ।
ਨਹੀਂ ਜੀ, ਮੈਨੂੰ ਤਾਂ ਕੋਈ ਜਾਣਕਾਰੀ ਨਹੀਂ, ਕਿਉਂਕਿ ਉੱਥੋਂ ਸਾਨੂੰ ਤਾਂ ਪਿੱਛੇ ਲੈ ਆਏ ਆ।
ਜਾਂ?
ਸਿਰ 'ਚ ਮੇਰੇ ਸੱਟ ਆ, ਇਹਨਾਂ ਦੇ ਵੀ ਸਿਰ 'ਚ।
ਜਿਹੜੀ ਡੈਥ ਹੋਈ ਹੈ, ਮੋਟਰਸਾਈਕਲ ਵਾਲੀ ਲੇਡੀ ਸੀ ਉਹ ਜਿਹੜੀ ਡੈਥ ਹੋਈ ਆ?
ਹਾਂਜੀ, ਉਹ ਨਹੀਂ, ਸਾਡੇ ਨਾਲ ਨਹੀਂ ਸੀ, ਉਹ ਮੋਟਰਸਾਈਕਲ ਵਾਲਿਆਂ ਨੇ ਸੀ।
ਜਿਹੜੀ ਡੈਥ ਹੋਈ ਆ, ਉਹ ਤੁਹਾਡੇ ਤਾਂ ਨਹੀਂ ਸੀਗੇ?
ਕਹਿੰਦਾ ਸੀ ਮੈਨੂੰ ਤਾਂ ਉੱਥੇ ਤਾਂ ਸਾਡੇ ਬ- ਸਾਰੇ ਠੀਕ ਠਾਕ ਲੈ ਕੇ ਆਏ ਇੱਥੇ ਨੂੰ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਓਕੇ।
ਇੱਕ ਦੇ ਆ ਫ੍ਰੈਕਚਰ ਹੋਈ ਹੋਈ ਸੀ ਲੱਤ, ਉਹ ਪਤਾ ਨਹੀਂ ਆ ਗੋਟੇ ਆ ਕਿ ਆਪਣੇ ਗਿੱਟਾ ਕੀ ਆ, ਅਸੀਂ ਤਾਂ ਪੱਟੀਆਂ ਕਰਾ ਕੇ ਸਾਨੂੰ ਇੱਧਰ ਭੇਜਤਾ।
ਮੋਟਰਸਾਈਕਲ ਵਾਲੇ ਦੋ ਬੈਠੇ ਸੀ, ਪਏ ਸੀ ਲੰਮੇ ਕਿਦਾਂ ਉਹ।
ਸਾਨੂੰ ਇੰਨਾ ਪਤਾ ਨਹੀਂ ਆਪਣੇ।
ਤੁਹਾਡੇ ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਹੈ ਕਿਸੇ ਦਾ ਕੋਈ ਸਿਰ 'ਚ, ਉਹਨਾਂ ਦੇ
ਠੀਕ ਹੋ ਤਾਂ?
ਜ਼ਖਮ ਜ਼ਖਮ ਹੋ ਗਿਆ?
ਵੀ ਸਿਰ 'ਚ ਹੈ, ਮੇਰੇ ਵੀ ਸਿਰ 'ਚ ਹੈ।
ਜ਼ਖਮ ਗਲੀ ਹੋ ਗਈ, ਜਣ ਗਲੀ ਗਲੀ ਹੋ ਗਈ, ਗਲੀ।
ਹਾਂ, ਜ਼ਖਮ ਹੈਗਾ ਥੋੜ੍ਹਾ ਜਿਹਾ। ਹਾਂਜੀ, ਜਿੱਦਾਂ ਗਲੀ ਹੋ ਜਾਂਦੀ ਇੱਦਾਂ ਉਹ ਲੱਗੀ ਨਾ ਮੂਹਰੇ ਐਂਗਲ ਸੀਗਾ, ਐਂਗਲ ਲੱਗਾ ਮੇਰੇ ਬਹੁਤ ਜ਼ੋਰ ਦੇਣੀ।
ਪਟ ਗਿਆ ਉੱਪਰੋਂ ਉੱਪਰੋਂ ਪੱਟ ਆਇਆ ਥੋੜ੍ਹਾ ਜਿਹਾ।
ਡਾਕਟਰ ਕੀ ਕਹਿੰਦੇ ਉੱਦਾਂ? ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ?
ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ ਹੈਗੀ। ਹੁਣ ਅਸੀਂ ਤਾਂ ਆਪਣੇ ਆਪ ਨੂੰ ਇਹੀ ਕਹਿੰਦੇ ਵੀ ਚਲੋ ਠੀਕ ਹੈ, ਜੋ ਹੋਣਾ ਹੋ ਗਿਆ, ਹੁਣ ਕੀ ਕਰ ਸਕਦਾ ਬੰਦਾ। ਸਾਨੂੰ ਤਾਂ ਇੰਨੀ ਗੱਲ ਦਾ ਪਤਾ ਹੀ ਨਹੀਂ ਹੈਗਾ। ਵਾਹਿਗੁਰੂ ਨੇ ਇੰਨਾ ਸ਼ੁਕਰ ਹੈ ਬਚਾਤਾ, ਟੈਂਪੂ ਬੰਦ ਨਹੀਂ ਹੁੰਦਾ ਸੀ, ਇਹ ਡੁੱਲੀ ਜਾਂਦਾ ਸੀ। ਟੈਂਪੂ ਬੰਦ ਨਾ ਹੋਵੇ ਕਿਸੇ ਪਾਸੇ, ਕੋਈ ਬੰਦੇ ਪਤਾ ਨਹੀਂ ਆਏ ਕਿੱਦਾਂ ਧਾਰਾਂ ਆਪਣੇ ਖੋਲ੍ਹ ਖਾਲ੍ਹ ਕੇ ਉਹਨਾਂ ਨੇ ਆਪਣੇ ਬੰਦ ਕਰਤਾ ਜੀ।
ਕਹਿੰਦੇ ਸਾਨੂੰ ਖਬਰ ਮਿਲੀ, ਕਹਿੰਦੇ ਅੱਗ ਲੱਗ ਗਈ ਹੈ, ਕਹਿਣ ਲੱਗੇ ਅੱਗ ਲੱਗੀ ਟੈਂਪੂ ਨੂੰ।
ਤੁਸੀਂ ਤੁਸੀਂ ਇੱਥੇ
ਅੱਗ ਲੱਗਣ ਲੱਗੀ ਸੀ, ਬਚਾਅ ਹੋ ਗਿਆ, ਅੱਗ ਲੱਗ ਜਾਣੀ ਸੀ।
ਅੱਛਾ, ਬਚਾਅ ਹੋ ਗਿਆ।
ਬੰਦੇ ਕਹਿੰਦੇ ਉਹਨੂੰ ਬੰਦ ਕਿੱਦਾਂ ਕਰੀਏ? ਉਹ ਕਿਸੇ ਨੇ ਆਪਣੇ ਪੈਪ ਖੋਲ੍ਹਿਆ, ਕਿਸੇ ਨੇ ਕੁਛ ਖੋਲ੍ਹਿਆ, ਤੇਲ ਜਾਣਾ ਇੰਜਣੋਂ ਬੰਦ ਹੋ ਗਿਆ ਤਾਂ ਉਹਨਾਂ ਨੇ ਫਿਰ
ਤੁਹਾਨੂੰ ਇੱਥੇ ਫਿਰ ਕੌਣ ਲੈ ਕੇ ਆਇਆ ਜੀ?
ਸਾਨੂੰ ਐਂਬੂਲੈਂਸ ਲੈ ਕੇ ਆਈ, ਐਂਬੂਲੈਂਸ ਲੈ ਕੇ ਆਈ। ਸਾਡੇ ਭਾਈ ਹੁਣੀ ਉੱਥੇ ਕੁਦਰਤੀ ਖੜ੍ਹ ਗਏ ਸੀ
ਓਕੇ।
ਮੈਂ ਕੁਦਰਤੀ ਉਸੇ ਟਾਈਮ 'ਚ ਆ ਗਿਆ ਇਹਦੇ ਜੀ ਮਗਰ।
ਉਸ ਟਾਈਮ। ਇਹਨਾਂ ਨੇ ਕਿਹਾ ਵੀ ਆਪਣੇ ਦੱਸੋ ਕੀ ਗੱਲ ਆ।
ਮੈਂ ਫਿਰ ਇਹਨੂੰ ਕਿਹਾ, ਮੈਂ ਕਿਹਾ ਕਿੰਨੀ ਸੱਟ ਤੇਰੇ ਜ਼ਿ- ਜ਼ਿਆਦਾ ਲੱਗੀ ਆ ਚੰਗੀ ਆ, ਤੇ ਸਿਰ ਇੱਥੋਂ ਕਾਫੀ ਪੱਟ ਆਇਆ ਸੀਗਾ ਮੈਂ। ਅਤੇ ਫਿਰ ਇਹਨੂੰ ਮੈਂ ਕਿਹਾ ਉਹ ਐਂਬੂਲੈਂਸ ਇੱਥੋਂ ਇਹਨਾਂ ਤੋਂ ਮੰਗਵਾਈ ਅਸੀਂ ਅਤੇ ਇਹ ਉਹਨੂੰ ਲੈ ਕੇ ਆ ਗਿਆ। ਅਸੀਂ ਫਿਰ ਜਾਣੀ ਮੈਂ ਇਹਨੂੰ ਜਦੋਂ ਇੱਥੇ ਆ ਗਿਆ ਅੰਦਰ, ਫਿਰ ਮੈਂ ਆਪਣੇ ਪਿੰਡ ਨੂੰ ਜਾਣ ਲੱਗ ਪਿਆ।
ਜਦੋਂ accident ਹੋਇਆ ਤੁਸੀਂ ਬਾਅਦ 'ਚ ਪਹੁੰਚੇ ਜਾਂ ਉਸ ਵੇਲੇ?
ਉਹਦਾ ਟੈਂਪੂ ਦਾ ਭੈਣ ਚੋਦ
ਨਹੀਂ, ਬਾਅਦ 'ਚ ਪਹੁੰਚਿਆ ਜੀ ਮੈਂ ਤਾਂ। ਇਹ ਤਾਂ ਸਾਰੇ ਉਹਦਾ ਮੋਟਰਸਾਈਕਲ ਵਾਲੇ ਬਹੁਤ ਜ਼ਿਆਦਾ ਸੀ, ਸੀਅਰ ਸੀ ਦਾ ਸਾਹ ਮਾਰਦੇ ਸੀ ਦੋਏ ਜਣੇ।
ਮੋਟਰਸਾਈਕਲ ਵਾਲਾ ਮੋਟਰਸਾਈਕਲ ਵਾਲਾ ਜਾ ਚੁੱਕੇ ਸੀ ਉਦੋਂ? ਦੋ ਜਾਣੇ ਸੀ?
ਦੋ ਜਣੇ, ਅਤੇ ਦੋਵੇਂ ਜਣੇ ਉਹ ਇੱਕ ਇੱਕ ਬੰਦਾ ਤਾਂ ਤਾਂ ਬਹੁਤ ਹੈ ਕਰਦਾ ਸੀ ਅਤੇ ਇਹ ਮੈਂ ਨੱਠ ਕੇ ਜਦ ਮੈਨੂੰ ਪਤਾ ਲੱਗਾ ਵੀ ਇੱਧਰ ਸਾਡੇ ਪਿੰਡ ਦਾ ਇਹ ਬੰਦਾ Driver ਆ, ਮੈਂ ਨੱਠ ਕੇ ਇਹਦੇ ਵੱਲ ਨੂੰ ਆ ਗਿਆ ਅਤੇ ਮੇਰੇ ਬਾਅਦ 'ਚ ਉਹਦਾ ਪਤਾ ਨਹੀਂ ਲੱਗਾ ਵੀ।
ਪਤਾ ਨਹੀਂ ਸਾਨੂੰ ਨਹੀਂ ਹੋਣੀ ਕੱਲੀ ਆ। ਅੱਛਾ, ਕੱਲੀ ਆ ਉਹ।
ਲੇਡੀਜ਼ ਮੈਂ ਕਿਹਾ ਲੇਡੀਜ਼ ਸੀ ਨਾਲ ਉਹਨਾਂ ਮੋਟਰਸਾਈਕਲ ਤੇ।
ਬੱਚੇ ਵਾਲੀ ਤਾਂ ਬੁੜੀ ਹੈ।
ਲੇਡੀਜ਼ ਦਾ ਨਹੀਂ ਪਤਾ ਲੱਗਾ ਜੀ, ਉੱਦਾਂ ਲੇਡੀਜ਼ ਤਾਂ ਤਿੰਨ ਚਾਰ ਆਈਆਂ ਆ, ਇਹਦੇ ਟੈਂਪੂ 'ਚ ਵੀ ਬੈਠਿਆ
ਜਿਹੜੇ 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 ਉਹ ਮੋਟਰਸਾਈਕਲ ਵਾਲੇ ਸੀਗੇ, ਉਹ ਕਿੱਥੇ ਲੈ ਗਏ ਉਹਨਾਂ ਨੂੰ?
ਉਹਨਾਂ ਨੂੰ ਤਾਂ ਜੀ ਪਤਾ ਨਹੀਂ ਪਤਾ ਲੱਗਾ। ਅਸੀਂ ਤਾਂ ਇਹਨਾਂ ਨੂੰ ਫਿਰ ਉਸ ਲਈ ਸੱਦ ਲਿਆ, ਉਹਨਾਂ ਦਾ ਨਹੀਂ ਪਤਾ ਲੱਗਾ ਸਾਨੂੰ ਕਿੱਧਰ ਲੈ ਗਿਆ ਕਿੱਧਰ ਨਹੀਂ।
ਉਹ ਠੀਕ ਹੈ।
ਤੁਹਾਡਾ ਮੱਲੂ ਪੋਤਾ ਹੈ?
ਉਹ ਇੱਕ ਬੈਠੀ ਵੀ ਇੱਕ ਸਾਈਡ ਤੇ।
ਹਾਂਜੀ, ਮਲਬੂਤਾ ਜੀ।
ਤੁਹਾਡਾ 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 ਮੱਲੂ ਪੋਤਾ?
ਅੱਛਾ,
ਮੈਂ ਤਾਂ ਮਗਰ ਬੰਗਿਆਂ ਤੋਂ ਆਉਂਦਾ ਸੀ, ਮੇਰੇ ਨੂੰਹ ਸੀ ਮੇਰੇ ਨਾਲ, ਫਿਰ ਮੈਂ ਉਹਨੂੰ ਛੱਡਣਾ ਸੀ ਪਿੰਡ, ਫਿਰ ਮੈਂ ਇਹਨੂੰ ਇਹਦੇ ਟੈਂਪੂ 'ਚ ਇੱਧਰ ਬਿਠਾ ਕੇ ਇਹਨੂੰ ਕਹਿੰਦਾ, ਫਿਰ ਮੈਂ ਕਿਹਾ ਤੂੰ।
ਪੰਜ ਕੁ ਛੇ ਸਵਾਰੀਆਂ ਸਾਰੀਆਂ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸਤਨਾਮ ਸਿੰਘ ਹੈ।
ਭਾਈ, ਦੱਸੋਗੇ ਮਾੜਾ ਕਿੱਦਾਂ accident ਕਿੱਦਾਂ ਹੋਇਆ?
accident ਦਾ ਤਾਂ ਕੋਈ ਪਤਾ ਨਹੀਂ ਲੱਗਿਆ, ਅਸੀਂ ਤਾਂ ਜੀ ਮੂਹਰੇ ਬੈਠੇ ਸੀਗੇ। ਪਹਿਲਾਂ ਪਿੱਛੇ ਖੜ੍ਹਾ ਸੀਗਾ, ਜੇ ਜੇ ਪੈਲਸ ਦੇ ਕੋਲ ਸਵਾਰੀਆਂ ਲਾਹੀਆਂ ਨਹੀਂ, ਇਹ ਕਹਿੰਦੇ ਮੂਹਰੇ ਆ ਜਾ, ਕਹਿੰਦਾ ਆਪਾਂ ਮੂਹਰੇ ਆ ਜਾ ਵੀ ਜਾਣਦੇ ਸੀਗੇ, ਗੱਲਾਂ ਬਾਤਾਂ ਕਰ ਬੈਠੇ ਸੀਗੇ, ਮੂਹਰੇ ਜਾ ਰਹੇ ਹਾਂ ਅਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਪਿੱਛੇ ਮੱਲਾ ਸੋਢੀਆਂ, ਮੱਲਾ ਸੋਢੀਆਂ ਪਿੱਛੋਂ ਆ ਕੇ ਕੀ ਵੱਜਿਆ ਸਾਨੂੰ ਨਹੀਂ ਕੁਛ ਵੀ ਪਤਾ ਲੱਗਿਆ।
ਤੁਹਾਡਾ ਪਿੰਡ ਮੱਲੂ, ਤੁਹਾਡਾ ਪਿੰਡ ਮੱਲੂ ਪੋਤਾ, ਤੁਹਾਡਾ ਤੁਹਾਡਾ ਮੱਲਾ ਸੋਢੀ। ਤੁਹਾਡਾ ਕੀ ਨਾਂ ਹੈ?
ਗੁਰਨਾਮ ਬੰਗੜ, ਪਿੱਛੋਂ ਆ ਕੇ ਗੱਡੀ ਵੱਜੀ ਆ।
ਜਿਹੜੀ ਲੇਡੀ ਦੇ ਜ਼ਿਆਦਾ ਸੱਟਾਂ ਲੱਗੀਆਂ, ਉਹ ਟੈਂਪੂ 'ਚ ਬੈਠੀ ਸੀ?
ਹਾਂਜੀ, ਸਾਨੂੰ ਇਹ ਨਹੀਂ ਪਤਾ ਹੁਣ ਉਹ ਟੈਂਪੂ 'ਚ ਬੈਠੀ ਸੀ ਜਾਂ ਕਿੱਦਾਂ ਸੀਗਾ। ਟੈਂਪੂ ਵਾਲੀਆਂ ਤਾਂ ਉੱਦਾਂ ਠੀਕ ਸੀ ਮਾੜਾ ਮੋਟਾ।
ਨਹੀਂ, ਡੈਥ ਹੋਈ ਹੈ, ਇੱਕ ਦੀ ਡੈਥ ਹੋਈ ਨਾ ਲੇਡੀ ਦੀ।
ਹੁਣ ਇਹ ਨਹੀਂ ਹੁਣ ਪਤਾ ਵੀ ਉਹ ਟੈਂਪੂ ਵਾਲੇ ਦੀ ਹੋਈ। ਇੱਕ ਕਹਿੰਦੇ ਪਿੱਛੇ ਮੋਟਰਸਾਈਕਲ ਵੀ ਸੀਗਾ, ਮੋਟਰਸਾਈਕਲ ਦੇ ਵਿੱਚ ਵੀ ਗੱਡੀ ਵੱਜੀ ਆ। ਫਿਰ ਬਾਅਦ 'ਚੋਂ ਸਾਡਾ ਤਾਂ ਟੈਂਪੂ 'ਚ ਜਦ ਵੱਜੀ ਆ, ਟੈਂਪੂ ਪਲਟ ਗਿਆ ਨਾ, ਪਲਟਣ ਦੇ ਨਾਲ ਮੈਂ ਥੱਲੇ ਆ ਗਿਆ, ਇਹ ਮੇਰੇ ਉੱਤੇ, ਡਰਾਈਵਰ ਸਾਹਿਬ ਮੇਰੇ ਉੱਤੇ ਆ ਗਏ ਅਤੇ ਮੈਂ ਥੱਲੇ ਸੀ, ਮੈਂ ਪੱਗ ਬੰਨੀਓ ਕਰਕੇ ਬਚ ਗਿਆ, ਨਹੀਂ ਤਾਂ ਸਿਰ 'ਚ ਮੇਰੇ ਵੀ ਸੱਟ ਲੱਗੀ ਆ, ਉੱਦਾਂ ਥੋੜ੍ਹੀ ਲੱਗੀ ਆ।
ਕੀ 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 ਸਮਝਦੇ ਹੋ, ਕਿਹਦੀ ਗਲਤੀ ਇਹਦੇ ਵਿੱਚ?
ਨਹੀਂ, ਗਲਤੀ ਤਾਂ ਇਹਦੇ ਵਿੱਚ ਹੁਣ ਆਪਾਂ ਕਹਿ ਨਹੀਂ ਸਕਦੇ ਕਿਹਦੀ ਹੈਗੀ ਆ, ਵੀ ਹੁਣ ਉਹ ਗੱਡੀ ਵਾਲੀ ਅਪਸੈਟ ਸੀ ਜਾਂ ਕਿੱਦਾਂ, ਕਿਉਂਕਿ ਅਸੀਂ ਤਾਂ ਆਪਣੀ ਸਾਈਡ 'ਤੇ ਜਾ ਰਹੇ ਹਾਂ, ਸਵਾਰੀ ਲਾਹੀ ਆ, ਸਵਾਰੀ ਲਾਹ ਕੇ ਪੰਜ ਸੱਤ ਫੁੱਟ ਦੂਰ ਚਲੇ ਗਏ ਹਾਂ, ਉੱਥੋਂ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ। ਪਿੱਛੇ ਸਾਨੂੰ ਕੀ ਹੋਇਆ ਪਿੱਛੇ ਇਹਦੇ ਬਾਰੇ ਨਹੀਂ ਪਤਾ।
ਖਿੱਚ ਕੇ ਲੈ ਕੇ ਖਿੱਚ ਕੇ ਲੈ ਕੇ ਆਈ ਹੈ,
ਖਿੱਚ ਕੇ ਲੈ ਗਏ, ਕਾਫੀ ਦੂਰ ਤੱਕ ਤਾਂ ਰਗੜਦੀ ਗਈ ਆ ਟੈਂਪੂ।
ਪਹਿਲਾਂ ਪਹਿਲਾਂ ਗੱਡੀ ਜਿਹੜੀ ਪਿੱਛੋਂ ਆਈ ਹੈ ਤੁਹਾਡੇ, Scorpio ਗੱਡੀ ਦੇਖ ਕੇ ਆਏ ਹਾਂ ਅਸੀਂ।
ਹਾਂਜੀ,
ਪਹਿਲਾਂ ਉਹ ਉਹਦੇ 'ਚ ਮੋਟਰਸਾਈਕਲ 'ਚ ਵੱਜੀ ਹੈ?
ਨਹੀਂ ਸਾਨੂੰ ਇਹ ਨਹੀਂ ਪਤਾ, ਦੱਸਦੇ ਆ ਵੀ ਪਿੱਛੇ ਮੋਟਰਸਾਈਕਲ ਵੀ ਉਹਦੇ ਥੱਲੇ ਪਿਆ ਸੀਗਾ ਇੱਕ, ਕਿਉਂਕਿ ਅਸੀਂ ਨਹੀਂ ਦੇਖਿਆ ਹੈਗਾ, ਕਿਉਂਕਿ ਟੈਂਪੂ ਤਾਂ ਪਲਟ ਗਿਆ ਸੀਗਾ, ਕਾਫੀ ਦੂਰ ਤੱਕ ਖਿੱਚਦੀ ਲਗਾਈ ਆ ਉਹ। ਪਿੱਛੇ ਕੀ ਵੱਜਿਆ ਸੀ, ਕੌਣ ਖਿੱਚਦਾ ਸੀ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਖਿੱਚ ਕੇ ਰੁੜਦੇ ਗਏ ਜਣੇ ਇੱਦਾਂ।
ਰੁੜਦੇ ਮਤਲਬ ਗਏ ਆ, ਘਿਸੜਦਾ ਗਿਆ ਟੈਂਪੂ ਕਾਫੀ ਦੂਰ ਤੱਕ।
ਤੇ ਜਦੋਂ ਮਤਲਬ ਡਿੱਗਦਾ ਡਿੱਗਦਾ ਪਲਟ ਗਿਆ ਸੀਗਾ, ਡਿੱਗਦਾ ਪਲਟ ਗਿਆ ਸੀ ਤੁਹਾਡਾ, ਡਿੱਗਦੇ ਜਦੋਂ ਮੈਂ ਵੱਜਿਆ ਉਦੋਂ
ਤਾਂ ਸਾਨੂੰ ਤਾਂ ਇਹ ਵੀ ਚਾਂਸ ਸੀ ਜਿੱਦਾਂ ਉਹਦੇ ਵਿੱਚੋਂ ਪਲਟ ਗਿਆ ਸੀਗਾ। ਹਾਂਜੀ, ਅਤੇ ਉਹਦੇ ਵਿੱਚੋਂ ਜਿੱਦਾਂ ਧੂੰਆਂ ਨਿਕਲਣ ਲੱਗ ਗਿਆ, ਸਾਨੂੰ ਤਾਂ ਇਹ ਡਰ ਸੀ ਵੀ ਕਿਤੇ ਅੱਗ ਨਹੀਂ ਪੈ ਗਈ।
ਅਫਵਾਹ ਇਹ ਫੈਲੀ ਕਿ ਅੱਗ ਲੱਗ ਗਈ ਆ, ਇਹ ਅਫਵਾਹ ਫੈਲੀ ਸੀ।
ਹਾਂ, ਵੀ ਅੱਗ ਲੱਗ ਗਈ ਆ ਉਹ।
ਆਹੋ ਪੱਤਰਕਾਰ।
ਹਾਂਜੀ, ਇਹ ਕੀ ਨਾਂ ਜੀ ਤੁਹਾਡਾ?
ਇੰਦਰਜੀਤ ਸ਼ਰਮਾ ਜੀ।
ਇਹ ਕਿਹੜਾ ਪਿੰਡ ਹੈ ਜੀ?
ਪੰਗੇ, ਹਾਂਜੀ, ਮੱਲੂ ਪੋਤਾ ਜੀ।
ਕਿਹੜਾ ਪਿੰਡ ਹੈ? ਅੱਛਾ, ਟੈਂਪੂ ਤੁਸੀਂ ਚਲਾਉਂਦੇ ਹੋ?
ਹਾਂ, ਟੈਂਪੂ ਮੈਂ ਚਲਾਉਂਦਾ ਸੀ।
ਇਹ ਜਿਹੜਾ accident ਹੋਇਆ, ਦੱਸੋਗੇ ਇਹਦੇ ਬਾਰੇ?
ਹਾਂਜੀ, ਉਹਦੇ ਬਾਰੇ ਇੱਦਾਂ ਜੀ, ਮੈਂ ਉੱਥੋਂ ਚੱਲਿਆ, ਦੋ ਸਵਾਰੀਆਂ ਮੈਂ ਆਪਣੇ ਦੂਜੇ ਕੀ ਨਾ ਜੇ ਜੇ ਪੈਲੇਸ 'ਤੇ ਲਾਹੀਆਂ।
ਹਾਂਜੀ।
ਜੇ ਜੇ ਪੈਲੇਸ 'ਤੇ ਲਾ ਕੇ ਅਤੇ ਇਹ ਭਾਈ ਸਾਹਿਬ ਉਹ ਜਿਹੜੇ ਆ ਉਹ ਪਿੱਛੇ ਖੜ੍ਹੇ ਸੀ। ਮੈਂ ਕਿਹਾ ਭਾਜੀ ਤੁਸੀਂ ਆਪਣੇ ਆਓ, ਗੱਲਾਂ ਬਾਤਾਂ ਕਰਦੇ ਮੂਹਰੇ ਜਾਂਦੇ ਹਾਂ, ਤੁਸੀਂ ਮੂਹਰੇ ਬਹਿ ਜਾਓ। ਉੱਥੋਂ ਬੈਠ ਕੇ ਮੈਨੂੰ ਲੱਗਦਾ ਹਾਲੇ ਵੀਹ ਕੁ ਮੀਟਰ ਗਏ ਹੋਣੇ ਆ। ਉਸ ਵੇਲੇ ਪਤਾ ਲੱਗਾ ਜਦੋਂ ਤਾੜ ਤਾੜ ਹੋ ਗਈ, ਪਿੱਛੋਂ ਆ ਕੇ ਗੱਡੀ ਉਹਨਾਂ ਨੇ ਮਾਰਤੀ। ਮੁੜ ਕੇ ਉੱਥੋਂ ਅਸੀਂ ਨਿਕਲੇ ਬੜੀ ਮੁਸ਼ਕਿਲ ਨਾਲ। ਮੈਂ ਇਹਨਾਂ ਦੇ ਉੱਪਰ ਚੜ੍ਹਿਆ ਅਤੇ ਇਹ ਮੈਨੂੰ ਕਹਿੰਦੇ ਮੈਨੂੰ ਕੱਢ। ਮੈਂ ਕਿਹਾ ਮੈਂ ਬਾਹਰ ਨਿਕਲਦਾ ਤਾਂ ਹੀ ਕੱਢੂੰਗਾ ਤੁਹਾਨੂੰ। ਇਹਨਾਂ ਨੂੰ ਬ- ਬੜੀ ਮੁਸ਼ਕਿਲ ਨਾਲ ਮੈਂ ਵਿੱਚੋਂ ਕੱਢ ਕੇ ਅਤੇ ਬਾਹਰ ਆਏ। ਬਾਹਰ ਆ ਕੇ ਦੇਖਿਆ ਤੂੰ ਕਿ ਸਵਾਰੀਆਂ ਦੇ ਸੱਟਾਂ ਸੀਗੀਆਂ। ਹੁਣ ਕਿੰਨੀਆਂ ਕਿ ਕਿਸੇ ਦੇ ਇਹਨਾਂ ਦਾ ਹੁਣ ਪਤਾ ਨਹੀਂ ਲੱਗਾ ਹੈਗਾ। ਉੱਥੇ ਆਪਣੇ ਮੇਰੇ ਸਵਾਰੀਆਂ ਮੈंने ਚਾਰ ਕੁ ਹੋਣੀਆਂ, ਚਾਰ ਪੰਜ ਕੁ।
ਕਿੰਨੀਆਂ ਕਿੰਨੀਆਂ ਸਵਾਰੀਆਂ ਸੀਗੀਆਂ ਜੀ?
ਦੋ ਬੱਚੇ ਸੀਗੇ, ਉਹ ਪਿੱਛੇ ਬੈਠੇ ਸੀ ਸਨ, ਉਹ ਪਰਲੇ ਪਾਸੇ ਡਿੱਗੇ। ਹੁਣ ਪਹਿਲਾਂ ਮੋਟਰਸਾਈਕਲ 'ਚ ਮਾਰੀ ਹੈ ਗੱਡੀ, ਉਹ ਤੋਂ ਬਾਅਦ ਸਾਡੇ 'ਚ ਮਾਰੀ ਹੈ। ਇਹ ਹੁਣ ਪਤਾ ਨਹੀਂ ਮੈਂ ਗੱਡੀ ਲੱਗੀ ਕੀ ਲੱਗਾ, ਉੱਥੇ ਗੱਡੀ ਖੜ੍ਹੀ ਹੈ। ਇਹਨਾਂ ਬੰਦਿਆਂ ਨੇ ਦੱਸਿਆ। ਮੈਂ ਕਿਹਾ ਸਾਡੇ ਲੱਗਾ ਕੀ ਹੈ? ਕਹਿੰਦੇ ਜੀ ਉਹ Scorpio ਗੱਡੀ ਜਿਹੜੀ ਹੈ ਉਹ ਲੱਗੀ ਹੈ।
ਕੋਈ ਜਾਣਕਾਰੀ ਹੈਗੀ ਹੈ ਮੋਟਰਸਾਈਕਲ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਜਾਂ?
ਨਹੀਂ ਜੀ, ਮੈਨੂੰ ਤਾਂ ਕੋਈ ਜਾਣਕਾਰੀ ਨਹੀਂ, ਕਿਉਂਕਿ ਉੱਥੋਂ ਸਾਨੂੰ ਤਾਂ ਪਿੱਛੇ ਨੂੰ ਲੈ ਆਏ ਆ। ਸਿਰ 'ਚ ਮੇਰੇ ਸੱਟ ਆ, ਇਹਨਾਂ ਦੇ ਵੀ ਸਿਰ 'ਚ।
ਜਿਹੜੀ ਡੈਥ ਹੋਈ ਹੈ, ਮੋਟਰਸਾਈਕਲ ਵਾਲੀ ਲੇਡੀ ਸੀ ਉਹ ਜਿਹਦੀ ਡੈਥ ਹੋਈ ਆ?
ਹਾਂਜੀ, ਉਹ ਨਹੀਂ, ਸਾਡੇ ਨਾਲ ਨਹੀਂ ਸੀ, ਉਹ ਮੋਟਰਸਾਈਕਲ ਵਾਲਿਆਂ ਨੇ ਸੀ।
ਜਿਹੜੀ ਡੈਥ ਹੋਈ ਆ, ਉਹ ਤੁਹਾਡੇ ਤਾਂ ਨਹੀਂ ਸੀਗੀ?
ਕਹਿੰਦਾ ਸੀ ਮੈਨੂੰ ਤਾਂ ਉੱਥੇ ਤਾਂ ਸਾਡੇ ਬ- ਸਾਰੇ ਠੀਕ ਠਾਕ ਲੈ ਕੇ ਆਏ ਇੱਥੇ ਨੂੰ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਓਕੇ।
ਇੱਕ ਦੇ ਆ ਫ੍ਰੈਕਚਰ ਹੋਈ ਹੋਈ ਸੀ ਲੱਤ, ਉਹ ਪਤਾ ਨਹੀਂ ਆ ਗੋਟੇ ਆ ਕਿ ਆਪਣੇ ਗਿੱਟਾ ਕੀ ਆ, ਅਸੀਂ ਤਾਂ ਪੱਟੀਆਂ ਕਰਾ ਕੇ ਸਾਨੂੰ ਇੱਧਰ ਭੇਜਤਾ।
ਮੋਟਰਸਾਈਕਲ ਵਾਲੇ ਦੋ ਬੈਠੇ ਸੀ, ਪਏ ਸੀ ਲੰਮੇ ਇੱਕਦਮ ਉਹ।
ਸਾਨੂੰ ਇੰਨਾ ਪਤਾ ਨਹੀਂ ਆਪਣੇ।
ਤੁਹਾਡੇ ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਹੈ ਜਿੱਦਾਂ ਕੋਈ ਸਿਰ 'ਚ, ਉਹਨਾਂ ਦੇ
ਠੀਕ ਹੋ ਉੱਦਾਂ?
ਜ਼ਖਮ ਜ਼ਖਮ ਹੋ ਗਿਆ, ਜ਼ਖਮ?
ਵੀ ਸਿਰ 'ਚ ਹੈ, ਮੇਰੇ ਵੀ ਸਿਰ 'ਚ ਹੈ। ਹਾਂ, ਜ਼ਖਮ ਹੈਗਾ ਥੋੜ੍ਹਾ ਜਿਹਾ।
ਗਲੀ ਹੋ ਗਈ ਜਿਹੜੀ ਗਲੀ ਗਲੀ ਹੋ ਗਈ, ਗਲੀ।
ਹਾਂਜੀ, ਜਿੱਦਾਂ ਗਲੀ ਹੋ ਜਾਂਦੀ ਇੱਦਾਂ ਉਹ ਲੱਗੀ ਨਾ ਮੂਹਰੇ ਐਂਗਲ ਸੀਗਾ, ਐਂਗਲ ਲੱਗਾ ਮੇਰੇ ਬਹੁਤ ਜ਼ੋਰ ਦੇਣੀ।
ਪੱਟ ਗਿਆ ਉੱਪਰੋਂ, ਉੱਪਰੋਂ ਪੱਟ ਆਇਆ ਥੋੜ੍ਹਾ ਜਿਹਾ।
ਡਾਕਟਰ ਕੀ ਕਹਿੰਦੇ ਉੱਦਾਂ, ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ?
ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ ਹੈਗੀ। ਹੁਣ ਅਸੀਂ ਤਾਂ ਆਪਣੇ ਆਪ ਨੂੰ ਇਹੀ ਕਹਿੰਦੇ ਵੀ ਚਲੋ ਠੀਕ ਹੈ, ਜੋ ਹੋਣਾ ਹੋ ਗਿਆ, ਹੁਣ ਕੀ ਕਰ ਸਕਦਾ ਬੰਦਾ, ਸਾਨੂੰ ਤਾਂ ਇੰਨੀ ਗੱਲ ਦਾ ਪਤਾ ਹੀ ਨਹੀਂ ਹੈਗਾ। ਵਾਹਿਗੁਰੂ ਨੇ ਇੰਨਾ ਸ਼ੁਕਰ ਹੈ ਬਚਾਤਾ, ਟੈਂਪੂ ਬੰਦ ਨਹੀਂ ਹੁੰਦਾ ਸੀ, ਇਹ ਡੁੱਲੀ ਜਾਂਦਾ ਸੀ। ਟੈਂਪੂ ਬੰਦ ਨਾ ਹੋਵੇ ਕਿਸੇ ਪਾਸੇ, ਕੋਈ ਬੰਦੇ ਪਤਾ ਨਹੀਂ ਆਏ ਕਿੱਦਾਂ ਤਾਰਾਂ ਆਪਣੇ ਖੋਲ੍ਹ ਖਾਲ੍ਹ ਕੇ ਉਹਨਾਂ ਨੇ ਆਪਣੇ ਬੰਦ ਕਰ ਦਿੱਤਾ।
ਕਹਿੰਦੇ ਸਾਨੂੰ ਖਬਰ ਮਿਲੀ, ਕਹਿੰਦੇ ਅੱਗ ਲੱਗ ਗਈ ਹੈ, ਕਹਿਣ ਲੱਗੇ ਅੱਗ ਲੱਗੀ ਟੈਂਪੂ ਨੂੰ।
ਤੁਸੀਂ ਤੁਸੀਂ ਇੱਥੇ
ਅੱਗ ਲੱਗਣ ਲੱਗੀ ਸੀ, ਬਚਾਅ ਹੋ ਗਿਆ, ਅੱਗ ਲੱਗ ਜਾਣੀ ਸੀ।
ਅੱਛਾ, ਬਚਾਅ ਹੋ ਗਿਆ।
ਬੰਦੇ ਕਹਿੰਦੇ ਉਹਨੂੰ ਬੰਦ ਕਿੱਦਾਂ ਕਰੀਏ? ਉਹ ਕਿਸੇ ਨੇ ਆਪਣੇ ਪੈਪ ਖੋਲ੍ਹਿਆ, ਕਿਸੇ ਨੇ ਕੁਛ ਖੋਲ੍ਹਿਆ, ਤੇਲ ਜਾਣਾ ਇੰਜਣੋਂ ਬੰਦ ਹੋ ਗਿਆ ਤਾਂ ਉਹਨਾਂ ਨੇ ਫਿਰ
ਤੁਹਾਨੂੰ ਇੱਥੇ ਫਿਰ ਕੌਣ ਲੈ ਕੇ ਆਇਆ ਜੀ?
ਸਾਨੂੰ ਐਂਬੂਲੈਂਸ ਲੈ ਕੇ ਆਈ, ਐਂਬੂਲੈਂਸ ਲੈ ਕੇ ਆਈ। ਸਾਡੇ ਭਾਈ ਹੁਣੀ ਉੱਥੇ ਕੁਦਰਤੀ ਖੜ੍ਹ ਗਏ ਸੀ
ਓਕੇ।
ਮੈਂ ਕੁਦਰਤੀ ਉਸੇ ਟਾਈਮ 'ਚ ਆ ਗਿਆ ਇਹਦੇ ਜੀ ਮਗਰ।
ਉਸ ਟਾਈਮ। ਇਹਨਾਂ ਨੇ ਕਿਹਾ ਵੀ ਆਪਣੇ ਦੱਸੋ ਕੀ ਗੱਲ ਆ।
ਮੈਂ ਵੀ ਇਹਨੂੰ ਕਿਹਾ, ਮੈਂ ਕਿਹਾ ਕਿੰਨੀ ਸੱਟ ਤੇਰੇ ਜ਼ਿ- ਜ਼ਿਆਦਾ ਲੱਗੀ ਆ ਚੰਗੀ ਆ, ਤੇ ਸਿਰ ਇੱਥੋਂ ਕਾਫੀ ਪੱਟ ਆਇਆ ਸੀਗਾ ਮੈਂ। ਅਤੇ ਫਿਰ ਇਹਨੂੰ ਮੈਂ ਕਿਹਾ ਉਹ ਐਂਬੂਲੈਂਸ ਇੱਥੋਂ ਇਹਨਾਂ ਤੋਂ ਮੰਗਾਈ ਅਸੀਂ ਅਤੇ ਇਹ ਉਹਨੂੰ ਲੈ ਕੇ ਆ ਗਿਆ। ਅਸੀਂ ਫਿਰ ਜਾਣੀ ਮੈਂ ਇੰਨੀ ਦੇਰ ਇੱਥੇ ਆ ਗਿਆ ਅੰਦਰ, ਫਿਰ ਮੈਂ ਆਪਣੇ ਪਿੰਡ ਨੂੰ ਜਾਣ ਲੱਗ ਪਿਆ।
ਜਦੋਂ accident ਹੋਇਆ ਤੁਸੀਂ ਬਾਅਦ 'ਚ ਪਹੁੰਚੇ ਜਾਂ ਉਸ ਵੇਲੇ?
ਨਹੀਂ, ਬਾਅਦ 'ਚ ਪਹੁੰਚਿਆ ਜੀ ਮੈਂ ਤਾਂ।
ਟੈਂਪੂ ਦਾ
ਇਹ ਤਾਂ ਸਾਰੇ ਉਹਦਾ ਮੋਟਰਸਾਈਕਲ ਵਾਲੇ ਬਹੁਤ ਜ਼ਿਆਦਾ ਸੀ, ਸੀਰੀਅਸ ਸੀ, ਅੱਧਾ ਸਾਹ ਮਾਰਦੇ ਸੀ ਦੋਏ ਜਣੇ, ਦੋ ਜਣੇ।
ਮੋਟਰਸਾਈਕਲ ਜਾ ਮੋਟਰਸਾਈਕਲ ਜਾ ਚੁੱਕੇ ਸੀ ਉਦੋਂ? ਦੋ ਜਾਣੇ ਸੀ।
ਅਤੇ ਦੋ ਜਿਹੜੇ ਉਹ ਇੱਕ ਇੱਕ ਬੰਦਾ ਤਾਂ ਤਾਂ ਬਹੁਤ ਹੈ ਕਰਦਾ ਸੀ, ਅਤੇ ਇਹ ਮੈਂ ਨੱਠ ਕੇ ਜਦ ਮੈਨੂੰ ਪਤਾ ਲੱਗਾ ਵੀ ਇੱਧਰ ਸਾਡੇ ਪਿੰਡ ਦਾ ਇਹ ਬੰਦਾ Driver ਆ, ਮੈਂ ਨੱਠ ਕੇ ਇਹਦੇ ਵੱਲ ਨੂੰ ਆ ਗਿਆ।
ਪਤਾ ਨਹੀਂ ਸਾਨੂੰ ਨਹੀਂ ਹੋਣੀ ਕੱਲੀ ਹੈ। ਹੈਂ? ਅੱਛਾ, ਕੱਲੀ ਆ ਉਹ?
ਫਿਰ ਮੇਰੇ ਬਾਅਦ 'ਚ ਉਹਦਾ ਪਤਾ ਨਹੀਂ ਲੱਗਾ ਵੀ
ਲੇਡੀਜ਼ ਵੀ ਤਾਂ ਕਿ ਲੇਡੀਜ਼ ਸੀ ਨਾਲ ਉਹਨਾਂ ਮੋਟਰਸਾਈਕਲ ਤੇ।
ਬੱਚੇ ਵਾਲੀ ਤਾਂ ਬੁੜੀ ਹੈ।
ਲੇਡੀਜ਼ ਦਾ ਨਹੀਂ ਪਤਾ ਲੱਗਾ ਜੀ। ਉੱਦਾਂ ਲੇਡੀਜ਼ ਤਾਂ ਤਿੰਨ ਚਾਰ ਆਈਆਂ ਆ, ਇਹਦੇ ਟੈਂਪੂ 'ਚ ਵੀ ਬੈਠਿਆ
ਜਿਹੜੇ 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 ਉਹ ਮੋਟਰਸਾਈਕਲ ਵਾਲੇ ਸੀਗੇ, ਉਹ ਕਿੱਥੇ ਲੈ ਗਏ ਉਹਨਾਂ ਨੂੰ?
ਉਹਨਾਂ ਨੂੰ ਤਾਂ ਜੀ ਪਤਾ ਨਹੀਂ ਪਤਾ ਲੱਗਾ। ਅਸੀਂ ਤਾਂ ਇਹਨਾਂ ਨੂੰ ਫਿਰ ਉਸ ਲਈ ਸੱਦ ਲਿਆ, ਉਹਦਾ ਤਾਂ ਨਹੀਂ ਪਤਾ ਲੱਗਾ ਸਾਨੂੰ ਕਿੱਧਰ ਲੈ ਗਿਆ ਕਿੱਧਰ ਨਹੀਂ।
ਉਹ ਠੀਕ ਹੈ।
ਤੁਹਾਡਾ ਮੱਲਪੁੱਤਾ ਹੈ?
ਉਹ ਇੱਕ ਬੈਠੀ ਵੀ ਇੱਕ ਸਾਈਡ ਤੇ।
ਹਾਂਜੀ, ਮਲਬੂਤਾ ਜੀ।
ਤੁਹਾਡਾ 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 ਮੱਲਪੁੱਤਾ?
ਅੱਛਾ।
ਮੈਂ ਤਾਂ ਮਗਰ ਬੰਗਿਆਂ ਤੋਂ ਆਉਂਦਾ ਸੀ, ਮੇਰੇ ਨੂੰਹ ਸੀ ਮੇਰੇ ਨਾਲ, ਫਿਰ ਮੈਂ ਉਹਨੂੰ ਛੱਡਣਾ ਸੀ ਪਿੰਡ, ਫਿਰ ਮੈਂ ਇਹਨੂੰ ਇਹਦੇ ਟੈਂਪੂ 'ਚ ਇੱਧਰ ਬਿਠਾ ਕੇ ਇਹਨੂੰ ਇਹਨੂੰ ਫਿਰ ਮੈਂ ਕਿਹਾ ਤੂੰ।
ਪੰਜ ਕੁ ਛੇ ਸਵਾਰੀਆਂ ਸਾਰੀਆਂ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸਤਨਾਮ ਸਿੰਘ ਹੈ।
ਭਾਜੀ, ਦੱਸੋਗੇ ਮਾੜਾ ਕਿੱਦਾਂ accident ਕਿੱਦਾਂ ਹੋਇਆ?
accident ਦਾ ਤਾਂ ਕੋਈ ਪਤਾ ਨਹੀਂ ਲੱਗਿਆ, ਅਸੀਂ ਤਾਂ ਜੀ ਮੂਹਰੇ ਬੈਠੇ ਸੀਗੇ। ਪਹਿਲਾਂ ਪਿੱਛੇ ਖੜ੍ਹਾ ਸੀਗਾ, ਜੇ ਜੇ ਪੈਲਸ ਦੇ ਕੋਲ ਸਵਾਰੀਆਂ ਲਾਹੀਆਂ ਨਹੀਂ, ਇਹ ਕਹਿੰਦੇ ਮੂਹਰੇ ਆ ਜਾ, ਕਹਿੰਦਾ ਆਪਾਂ ਮੂਹਰੇ ਆ ਜਾ ਵੀ ਜਾਣਦੇ ਸੀਗੇ, ਗੱਲਾਂ ਬਾਤਾਂ ਕਰ ਬੈਠੇ ਸੀਗੇ, ਮੂਹਰੇ ਜਾ ਰਹੇ ਹਾਂ ਅਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਪਿੱਛ ਮੱਲਾ ਸੋਢੀਆਂ, ਮੱਲਾ ਸੋਢੀਆਂ ਪਿੱਛੋਂ ਆ ਕੇ ਕੀ ਵੱਜਿਆ ਸਾਨੂੰ ਨਹੀਂ ਕੁਛ ਵੀ ਪਤਾ ਜੀ।
ਤੁਹਾਡਾ ਪਿੰਡ ਮੱਲੂ, ਤੁਹਾਡਾ ਪਿੰਡ ਮੱਲਪੁੱਤਾ, ਤੁਹਾਡਾ ਤੁਹਾਡਾ ਮੱਲਾ ਸੋਢੀ ਹੈ। ਤੁਹਾਡਾ ਕੀ ਨਾਂ ਹੈ?
ਗੁਰਨਾਮ ਬੰਗੜ, ਪਿੱਛੋਂ ਆ ਕੇ ਗੱਡੀ ਵੱਜੀ ਆ।
ਜਿਹੜੀ ਲੇਡੀ ਦੇ ਜ਼ਿਆਦਾ ਸੱਟਾਂ ਲੱਗੀਆਂ, ਉਹ ਟੈਂਪੂ 'ਚ ਬੈਠੀ ਸੀ?
ਹਾਂਜੀ, ਸਾਨੂੰ ਇਹ ਨਹੀਂ ਪਤਾ ਹੁਣ ਉਹ ਟੈਂਪੂ 'ਚ ਬੈਠੀ ਸੀ ਜਾਂ ਕਿੱਦਾਂ ਸੀਗਾ। ਟੈਂਪੂ ਵਾਲੀਆਂ ਤਾਂ ਉੱਦਾਂ ਠੀਕ ਸੀ ਮਾੜਾ ਮੋਟਾ।
ਡੈਥ ਹੋਈ ਹੈ, ਇੱਕ ਦੀ ਡੈਥ ਹੋਈ ਨਾ ਲੇਡੀ ਦੀ।
ਹੁਣ ਇਹ ਨਹੀਂ ਹੁਣ ਪਤਾ ਵੀ ਉਹ ਟੈਂਪੂ ਵਾਲੇ ਦੀ ਹੋਈ। ਇੱਕ ਕਹਿੰਦੇ ਪਿੱਛੇ ਮੋਟਰਸਾਈਕਲ ਵੀ ਸੀਗਾ, ਮੋਟਰਸਾਈਕਲ ਦੇ ਵਿੱਚ ਵੀ ਗੱਡੀ ਵੱਜੀ ਆ। ਫਿਰ ਬਾਅਦ 'ਚੋਂ ਸਾਡਾ ਤਾਂ ਟੈਂਪੂ 'ਚ ਜਦ ਵੱਜੀ ਆ, ਟੈਂਪੂ ਪਲਟ ਗਿਆ ਨਾ, ਪਲਟਣ ਦੇ ਨਾਲ ਮੈਂ ਥੱਲੇ ਆ ਗਿਆ, ਇਹ ਮੇਰੇ ਉੱਤੇ, Driver ਸਾਹਿਬ ਮੇਰੇ ਉੱਤੇ ਆ ਗਏ ਅਤੇ ਮੈਂ ਥੱਲੇ ਸੀ। ਮੈਂ ਪੱਗ ਬੰਨੀਓ ਕਰਕੇ ਬਚ ਗਿਆ, ਨਹੀਂ ਤਾਂ ਸਿਰ 'ਚ ਮੇਰੇ ਵੀ ਸੱਟ ਲੱਗੀ, ਉੱਦਾਂ ਥੋੜ੍ਹੀ ਲੱਗੀ ਆ।
ਕੀ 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 ਸਮਝਦੇ ਹੋ, ਕਿਹਦੀ ਗਲਤੀ ਇਹਦੇ ਵਿੱਚ?
ਨਹੀਂ, ਗਲਤੀ ਤਾਂ ਇਹਦੇ ਵਿੱਚ ਹੁਣ ਆਪਾਂ ਕਹਿ ਨਹੀਂ ਸਕਦੇ ਕਿਹਦੀ ਹੈਗੀ ਆ, ਬਈ ਹੁਣ ਉਹ ਗੱਡੀ ਵਾਲੀ ਅਪਸੈਟ ਸੀ ਜਾਂ ਕਿੱਦਾਂ, ਕਿਉਂਕਿ ਅਸੀਂ ਤਾਂ ਆਪਣੀ ਸਾਈਡ 'ਤੇ ਜਾ ਰਹੇ ਹਾਂ। ਸਵਾਰੀ ਲਾਹੀ ਆ, ਸਵਾਰੀ ਲਾਹ ਕੇ ਪੰਜ ਸੱਤ ਫੁੱਟ ਦੂਰ ਚਲੇ ਗਏ ਹਾਂ, ਉੱਥੋਂ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ। ਪਿੱਛੇ ਸਾਨੂੰ ਕੀ ਹੋਇਆ ਪਿੱਛੇ ਇਹਦੇ ਬਾਰੇ ਨਹੀਂ ਪਤਾ।
ਖਿੱਚ ਕੇ ਲੈ ਕੇ ਖਿੱਚ ਕੇ ਲੈ ਕੇ ਆਏ
ਖਿੱਚ ਕੇ ਲੈ ਗਏ, ਕਾਫੀ ਦੂਰ ਤੱਕ ਤਾਂ ਰਗੜਦੀ ਗਈ ਆ ਟੈਂਪੂ।
ਪਹਿਲਾਂ ਪਹਿਲਾਂ ਗੱਡੀ ਜਿਹੜੀ ਪਿੱਛੋਂ ਆਈ ਹੈ ਤੁਹਾਡੇ, Scorpio ਗੱਡੀ ਦੇਖ ਕੇ ਆਏ ਹਾਂ ਅਸੀਂ।
ਹਾਂਜੀ,
ਪਹਿਲਾਂ ਉਹ ਉਹਦੇ 'ਚ ਮੋਟਰਸਾਈਕਲ 'ਚ ਵੱਜੀ ਹੈ?
ਨਹੀਂ ਸਾਨੂੰ ਇਹ ਨਹੀਂ ਪਤਾ, ਦੱਸਦੇ ਆ ਵੀ ਪਿੱਛੇ ਮੋਟਰਸਾਈਕਲ ਵੀ ਉਹਦੇ ਥੱਲੇ ਪਿਆ ਸੀਗਾ ਇੱਕ, ਕਿਉਂਕਿ ਅਸੀਂ ਨਹੀਂ ਦੇਖਿਆ ਹੈਗਾ, ਕਿਉਂਕਿ ਟੈਂਪੂ ਤਾਂ ਪਲਟ ਗਿਆ ਸੀਗਾ, ਕਾਫੀ ਦੂਰ ਤੱਕ ਖਿੱਚਦੀ ਲਗਾਈ ਆ ਉਹ। ਪਿੱਛੇ ਕੀ ਵੱਜਿਆ ਸੀ, ਕੌਣ ਖਿੱਚਦਾ ਸੀ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਤੇ ਖਿੱਚਦੇ ਰੁੜਦੇ ਗਏ ਜਣੇ ਇੱਦਾਂ।
ਰੁੜਦੇ ਮਤਲਬ ਗਏ ਆ, ਘਿਸੜਦਾ ਗਿਆ ਟੈਂਪੂ ਕਾਫੀ ਦੂਰ ਤੱਕ।
ਤੇ ਜਦੋਂ ਮਤਲਬ ਡਿੱਗਦੇ ਡਿੱਗਦੇ ਪਲਟ ਗਿਆ ਸੀਗਾ, ਡਿੱਗਦੇ ਪਲਟ ਗਿਆ ਸੀ ਤੁਹਾਡਾ, ਡਿੱਗਦੇ ਜਦੋਂ ਮੈਂ।
ਤਾਂ ਸਾਨੂੰ ਤਾਂ ਇਹ ਵੀ ਚਾਂਸ ਸੀ ਜਿੱਦਾਂ ਉਹਦੇ ਵਿੱਚੋਂ ਪਲਟ ਗਿਆ ਸੀਗਾ। ਹਾਂਜੀ।